ਖਬਰ ਸਾਹਮਣੇ ਆਈ ਹੈ ਕਿ ਪੰਜਾਬ Vigilance Bureau ਨੇ ਚਰਚਿਤ ਅਨਾਜ ਘੁਟਾਲੇ ਦੇ ਦੋਸ਼ੀ ਰਾਕੇਸ਼ ਸਿੰਗਲਾ, ਸਾਬਕਾ ਡਿਪਟੀ ਡਾਇਰੈਕਟਰ ਖਾਦ ਤੇ ਨਾਗਰਿਕ ਆਪੂਰਤੀ ਵਿਭਾਗ ਪੰਜਾਬ ਦੇ ਸਾਥੀ ਤੇ ਬੱਤਰਾ ਨੂੰ, ਅਨੁਰਾਗ ਬੱਤਰਾ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਤੇ ਸਿੰਗਲਾ ਦੇ ਕਾਲੇ ਧਨ ਦਾ ਸਫੇਦ ਕਰਨ ਦਾ ਆਰੋਪ ਲੱਗ ਰਿਹਾ ਹੈ। ਦੱਸਦੇ ਕਿ ਉਧਰ ਹੀ ਆਰੋਪੀ ਨੂੰ Ludhiana ਦੀ ਅਦਾਲਤ 'ਚ ਪੇਸ਼ ਕੀਤਾ ਗਿਆ, ਜਿੱਥੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕਰਕੇ Vigilance Bureau ਦੇ ਹਵਾਲੇ ਉਸ ਨੂੰ ਕੀਤਾ ਗਿਆ ਹੈ। ਕੀ ਪੂਰੀ ਜਾਣਕਾਰੀ ਹੈ, ਦੇਖਦੇ ਹਾਂ ਇਸ ਵੀਡੀਓ ਦੇ ਵਿੱਚ।
ਵਿੱਚ ਗ੍ਰਿਫਤਾਰ ਕੀਤਾ ਗਿਆ ਸੀ।
ਇਹ ਫੂਡ ਟੈਂਡਰਸ ਜਿਹੜਾ ਘਪਲਾ ਹੈਗਾ, ਸਕੈਮ ਚੱਲ ਰਿਹਾ ਸੀ, ਉਹਦੇ 'ਚ ਮੁਕੱਦਮਾ ਦਰਜ ਕੀਤਾ ਸੀ। ਆਰ ਕੇ ਸਿੰਗਲਾ ਡਿਪਟੀ ਡਾਇਰੈਕਟਰ ਦੋਸ਼ੀ ਸੀਗਾ, ਉਹ ਪੀਓ ਬਣ ਗਿਆ ਸੀਗਾ ਔਰ ਉਸ ਮੁਕੱਦਮੇ ਦੀ ਜਾਂਚ ਦੌਰਾਨ ਪਾਇਆ ਗਿਆ ਸੀ ਵੀ ਉਹਨੇ ਕਾਫੀ ਪ੍ਰਾਪਰਟੀਆਂ ਬਣਾਈਆਂ ਹੋਈਆਂ ਜੋ ਕਿ ਅਨਨੋਨ ਸੋਰਸਸ ਤੋਂ ਹੈਗੀਆਂ। ਉਹਦੀਆਂ ਬਾਰਾਂ ਪ੍ਰਾਪਰਟੀਆਂ ਟਰੇਸ ਹੋਈਆਂ ਸੀ ਔਰ ਉਹਦੇ ਖਿਲਾਫ ਮੁਕੱਦਮਾ ਇੱਕ ਅੱਠ ਨੰਬਰ ਅਲੱਗ ਦਰਜ ਹੋ ਗਿਆ ਸੀਗਾ ਦੋ ਹਜ਼ਾਰ ਤੇਈ 'ਚ ਔਰ ਉਹਦੇ ਵਿੱਚ ਵੀ ਉਹ ਪੀਓ ਬਣ ਚੁੱਕਾ ਹੈ ਔਰ ਉਹਦੀਆਂ ਚਾਰ ਪ੍ਰਾਪਰਟੀਆਂ ਅਟੈਚ ਹੋ ਗਈਆਂ, ਅੱਠਾਂ ਪ੍ਰਾਪਰਟੀ ਜਿਹੜੀਆਂ ਹੈਗੀਆਂ ਉਹ ਅਟੈਚਮੈਂਟ ਦੀ ਕਾਰਵਾਈ ਚੱਲ ਰਹੀ ਹੈ। ਔਰ ਇਹਦੇ ਵਿੱਚ ਇੱਕ ਅਨੁਰਾਗ ਬੱਤਰਾ ਹੈ, ਜਿਹੜੇ ਬੰਦੇ ਨੇ ਇਹ ਉਹਦਾ ਸਾਥੀ ਹੈ ਆਰ ਕੇ ਸਿੰਗਲਾ ਦਾ। ਇਹਨੇ ਕਰੀਬ ਉਨੱਤੀ ਲੱਖ ਰੁਪਇਆ ਉਹਦੀ ਵਾਈਫ ਦੇ ਖਾਤੇ 'ਚ ਟ੍ਰਾਂਸਫਰ ਕੀਤੇ ਸੀਗੇ, ਨੌ ਲੱਖ ਸਮਥਿੰਗ ਔਰ ਉੱਨੀ ਲੱਖ, ਔਰ ਉਹ ਇਹਨੇ ਇਸ ਪਰਪਸ ਨਾਲ ਕੀਤੇ ਸੀਗੇ ਵੀ ਉਹਦੀ ਜਿਹੜੀ ਬਲੈਕ ਮਨੀ ਨੂੰ ਵਾਈਟ ਮਨੀ ਕਰਨ ਵਿੱਚ ਜਿਹੜਾ ਕਿ ਆਨਲਾਈਨ ਐਂਟਰੀਆਂ ਕੀਤੀਆਂ ਸੀ ਤਾਂ ਜੋ ਕੋਈ ਕੱਲ੍ਹ ਨੂੰ ਕੋਈ ਗੱਲਬਾਤ ਹੋਵੇ ਤੇ ਲੱਗੇ ਵੀ ਇਹ ਜੈਨੂਇਨ ਹੈ। ਉਹ ਫਿਰ ਇਹ ਸਾਰੀ ਇਸ ਬੰਦੇ ਨੇ ਉਹਨੂੰ ਜਿਹੜੀ ਫੈਸਿਲਿਟੇਟ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਇਹ 'ਚ ਅਕਿਊਜ਼ਡ ਦੇ ਤੌਰ ਤੇ ਨੋਮੀਨੇਟ ਹੋਇਆ ਸੀ ਤੇ ਇਸ ਨੂੰ ਗ੍ਰਿਫਤਾਰ ਕੀਤਾ ਹੈ ਔਰ ਅੱਜ ਇਹਨੂੰ ਕੋਰਟ 'ਚ ਪੇਸ਼ ਕਰਤਾ ਔਰ ਇੱਕ ਦਿਨ ਦਾ ਰਿਮਾਂਡ ਮਿਲਿਆ, ਬਾਕੀ ਸਾਡੀ ਤਫਤੀਸ਼ ਜਾਰੀ।
ਸਰ, ਕਿੰਨੀ ਵਾਰ ਇਹਨੇ ਪੈਸੇ ਟ੍ਰਾਂਸਫਰ ਕੀਤੇ ਹੈਗੇ? ਕਿੰਨੇ ਟੋਟਲ ਅਮਾਉਂਟ ਕਿੰਨੀ ਕੀਤੀ ਹੋਈ ਹੈ?
ਇਹ ਵੈਸੇ ਦੋ ਵਾਰ ਇਹਨੇ ਕੀਤੇ ਸੀ ਦੋ ਹਜ਼ਾਰ ਇੱਕੀ ਦੇ ਵਿੱਚ ਔਰ ਨੌ ਲੱਖ ਦੇ ਉੱਤੇ ਹੈਗੀ ਅਮਾਉਂਟ ਕਰੀਬ ਔਰ ਉੱਨੀ ਲੱਖ ਦੇ ਕਰੀਬ। ਉਸ ਤੋਂ ਇਲਾਵਾ ਦੋ ਹਜ਼ਾਰ ਤੇਰਾਂ ਵਿੱਚ ਵੀ ਇਹਨੇ ਦੋ ਵਾਰ ਇਹਨੇ ਟ੍ਰਾਂਸਫਰ ਕੀਤੇ ਆ, ਪੰਜ ਲੱਖ ਦੇ ਕਰੀਬ, ਦੋ ਦੋ ਐਂਟਰੀਆਂ ਹੈਗੀਆਂ। ਇਸ ਹਿਸਾਬ ਨਾਲ ਤਕਰੀਬਨ ਸੈਂਤੀ ਕੁ ਲੱਖ ਰੁਪਏ ਨੇ ਕਰਤਾ ਹੈਗਾ ਔਰ ਇਹ ਸਾਰਾ ਹੀ ਐਗਜ਼ਾਮਿਨ ਕੀਤਾ ਜਾ ਰਿਹਾ।
ਇਹ ਭਾਰਤ ਭੂਸ਼ਣ ਆਸ਼ੂ ਵਾਲੇ ਕੇਸ, ਉਹ ਵੀ ਸੇਮ ਕੇਸ ਹੈਗਾ ਜੀ?
ਹਾਂਜੀ, ਉਹ ਜਿਹੜਾ ਐਕਸ ਮਿਨਿਸਟਰ ਜਿਹੜੇ ਉਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਸੀਗਾ ਗਿਆਰਾਂ ਨੰਬਰ, ਉਹਦੇ 'ਚ ਹੀ ਇਹ ਸਾਰੇ ਦੋਸ਼ੀ ਸੀਗੇ। ਆਰ ਕੇ ਸਿੰਗਲਾ ਵੀ ਉਹਦੇ ਵਿੱਚ ਪੀਓ ਬਣ ਚੁੱਕਾ, ਉਹਦੀਆਂ ਫਿਰ ਉੱਤੇ ਅਲੱਗ ਮੁਕੱਦਮਾ ਦਰਜ ਹੋ ਗਿਆ ਸੀ।
ਜੀ। ਸਰ, ਕੀ ਕੰਮ ਕਰ ਕੀ ਹੈਗਾ ਜੀ ਇਸ ਬੰਦੇ ਦਾ? ਕੀ ਕੀ
ਇਹ ਜਿਹੜਾ ਅਨੁਰਾਗ ਬੱਤਰਾ ਬੇਸਿਕਲੀ ਚੰਡੀਗੜ੍ਹ ਦੇ ਰਹਿਣ ਵਾਲੇ ਆ ਔਰ ਇਹ ਬੱਤਰਾ ਫਾਰਮਾ ਕੰਪਨੀ ਹੈਗੀ, ਉਹਦੇ ਡਿਸਟ੍ਰੀਬਿਊਟਰ ਨੇ। ਕਾਫੀ ਵੀਹ ਦੇ ਕਰੀਬ ਦਵਾਈਆਂ ਦੀ ਸਪਲਾਈ ਕਰਦੇ ਨੇ ਔਰ ਇਹ ਵੱਖ-ਵੱਖ ਪੰਜਾਬ, ਹਰਿਆਣਾ ਔਰ ਹਿਮਾਚਲ ਨੂੰ ਸਪਲਾਈ ਕਰਦੇ ਨੇ ਔਰ ਇਹ ਇਹ ਅੱਗੋਂ ਫਿਰ ਉਹ ਕਮਿਸ਼ਨ ਬੇਸਿਸ ਤੇ ਕੰਮ ਕਰਦੇ। ਇਹਨਾਂ ਨੇ ਉਸੇ ਲੜੀ 'ਚ ਹੀ ਇਹਨਾਂ ਨੂੰ ਟ੍ਰਾਂਸਫਰ ਕਰਨ ਦੀ ਕੋਸ਼ਿਸ਼ ਕੀਤੀ, ਜੋ ਸਾਡੀ ਤਫਤੀਸ਼ ਵਿੱਚ ਦੋਸ਼ੀ ਪਾਏ ਗਏ ਨੇ, ਇਸ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ।
ਸਰ, ਇਹਨਾਂ ਦਾ ਲਿੰਕ ਸਿੰਗਲਾ ਜੀ ਨਾਲ ਹੀ ਸੀ ਜਾਂ ਹੋਰ ਵੀ ਕੋਈ ਜਿਹੜੇ ਦੋਸ਼ੀ ਨੇ ਇਸ ਮਾਮਲੇ ਵਿੱਚ, ਉਹਨਾਂ ਨਾਲ ਵੀ ਸੀ, ਜਿਹੜਾ ਮਿਨਿਸਟਰ ਸਾਹਿਬ ਨਾਲ ਵੀ?
ਅਨੇ ਆਰ ਕੇ ਸਿੰਗਲਾ ਦੇ ਨਾਲ ਹੀ ਇਹਨਾਂ ਦਾ ਸੰਬੰਧ ਨਿਕਲਿਆ ਹੈਗਾ, ਬਾਕੀ ਅਸੀਂ ਤਫਤੀਸ਼ ਕਰ ਰਹੇ ਹਾਂ।
Ludhiana Live ਦੇ ਲਈ ਟਿੰਕਾ ਚੱਟ ਰਿਪੋਰਟ।